ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼੍ਰੀ ਕੀਰਤਪੁਰ ਸਾਹਿਬ ਤੋਂ, ਜਿੱਥੇ ਕਿ ਇੱਕ ਵੱਡਾ ਹਾਦਸਾ ਟਲ ਗਿਆ ਤੇ ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਇੱਕ ਟਰੱਕ ਨਹਿਰ ਦੇ ਵਿੱਚ ਡਿੱਗਣ ਤੋਂ ਬਚ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਕੀਰਤਪੁਰ ਸਾਹਿਬ ਦਰਗਾਹ ਪੀਰ ਸਾਈਂ ਬੁੱਢਣ ਸ਼ਾਹ ਜੀ ਤੋਂ ਵਾਪਸ ਆਉਂਦੇ ਸਮੇਂ ਉਤਰਾਈ ਦੇ ਵਿੱਚ ਟਰੱਕ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਤੇ ਜਿਸ ਤੋਂ ਬਾਅਦ ਟਰੱਕ ਦੇ ਡਰਾਈਵਰ ਨੇ ਆਪਣੀ ਸੂਝ-ਬੂਝ ਦਿਖਾਉਂਦੇ ਹੋਏ ਟਰੱਕ ਨੂੰ ਨਹਿਰ ਦੇ ਕਿਨਾਰੇ ਬਣੇ ਹੋਏ ਡੰਗੇ ਦੇ ਵਿੱਚ ਜਾ ਮਾਰਿਆ। ਡੰਗੇ ਦੇ ਵਿੱਚ ਵੱਜਣ ਦੇ ਨਾਲ ਟਰੱਕ ਰੁਕ ਗਿਆ ਤੇ ਟਰੱਕ ਦੇ ਵਿੱਚ ਬੈਠੀਆਂ ਹੋਈਆਂ ਸਵਾਰੀਆਂ ਦਾ ਬਚਾਅ ਹੋ ਗਿਆ। ਟਰੱਕ ਦੇ ਵਿੱਚ ਕੈਥਲ ਹਰਿਆਣੇ ਤੋਂ ਸੰਗਤ ਗੁਰੂ ਧਾਮਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਹੋਏ ਸਨ। ਜਦੋਂ ਇਹ ਬਾਬਾ ਬੁੱਢਣ ਸ਼ਾਹ ਜੀ ਦੇ ਮੱਥਾ ਟੇਕ ਕੇ ਆਏ ਤਾਂ ਉਤਰਾਈ ਦੇ ਵਿੱਚ ਬ੍ਰੇਕਾਂ ਫੇਲ ਹੋ ਜਾਣ ਦੇ ਨਾਲ ਇਹ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਦੋ ਔਰਤਾਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਐਂਬੂਲੈਂਸ ਦੇ ਰਾਹੀਂ ਹਸਪਤਾਲ ਪਹੁੰਚਾ ਦਿੱਤਾ ਗਿਆ। ਮੌਕੇ ਉੱਤੇ police ਪ੍ਰਸ਼ਾਸਨ ਵੀ ਪਹੁੰਚ ਗਿਆ। ਰਾਹਤ ਦੀ ਗੱਲ ਇਹ ਰਹੀ ਕਿ ਬਾਕੀ ਸਵਾਰੀਆਂ ਦਾ ਬਚਾਅ ਹੋ ਗਿਆ। ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਜੇਕਰ ਨਹਿਰ ਦੇ ਡੰਗੇ ਦੇ ਵਿੱਚ ਵੱਜਣ ਤੋਂ ਬਾਅਦ ਟਰੱਕ ਨਹੀਂ ਰੁਕਦਾ ਤਾਂ ਤਸਵੀਰਾਂ ਕਾਫੀ ਦਰਦਨਾਕ ਹੋ ਸਕਦੀਆਂ ਸਨ, ਕਿਉਂਕਿ ਅਨੰਦਪੁਰ ਹਾਈਡਲ ਨਹਿਰ ਦੇ ਵਿੱਚ ਪਾਣੀ ਕਾਫੀ ਡੂੰਘਾ ਸੀ। ਪਰ ਫਿਲਹਾਲ ਇਸ ਹਾਦਸੇ ਤੋਂ ਬਾਅਦ ਟਰੱਕ ਦੇ ਵਿੱਚ ਬੈਠੀਆਂ ਹੋਈਆਂ ਸੰਗਤਾਂ ਸਦਮੇ ਦੇ ਵਿੱਚ ਹਨ। ਸ਼੍ਰੀ ਕੀਰਤਪੁਰ ਸਾਹਿਬ ਤੋਂ Punjab TV Prime ਦੇ ਲਈ ਮਨੀਸ਼ ਫਰਵਾਹਾ ਦੇ ਨਾਲ rakeshrana ਦੀ ਰਿਪੋਰਟ।
ਗੱਲ ਹੈ ਜੀ, ਨਿਆਣੇ ਰੌਲਾ ਪਾਇਆ ਕਿਉਂਕਿ ਗੱਡੀ ਵੱਜ ਗਈ ਕਹਿੰਦੇ ਇੱਧਰ ਕੰਧ ਨਾਲ, ਤਾਂ ਅਸੀਂ ਨੱਠ ਕੇ ਆਏ।
ਕਿੱਦਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਇਹ ਉੱਪਰ ਤੇ ਆਈ ਬਾਬਾ ਬੁੱਢਣ ਸ਼ਾਹ ਤੇ।
ਅੱਛਾ, ਬੇਕਾਬੂ ਹੋ ਗਏ ਸੀਗੇ?
ਮੱਥਾ ਹਾਂ, ਬੇਕਾਬੂ ਹੋ ਗਈ, ਬ੍ਰੇਕ ਨਹੀਂ ਲੱਗੀ।
ਬੇਕਾਬੂ ਹੋ ਗਈ ਜੀ, ਆਪਣੇ ਦੇ ਟਾਇਰ ਵੇ ਚੱਕਰ ਵੇ ਫੇਲ ਹੋ ਗਈ ਜੀ, ਬ੍ਰੇਕਾਂ ਵੇ ਫੇਲ ਹੋ ਗਈ ਸੀ ਜੀ, ਕਹਿਣ ਦਾ ਮਤਲਬ।
ਤੇ ਉਸ ਤੋਂ ਬਾਅਦ ਫਿਰ ਇੱਥੇ ਡਰਾਈਵਰ ਨੇ ਇੱਥੇ ਮਾਰੀ ਕੰਧ ਉੱਥੇ?
ਹਾਂਜੀ।
ਹਾਂਜੀ, ਉਹਨੇ ਜੀ ਸੰਭਾਲ ਕੇ, ਉਹਨੇ ਕੰਟਰੋਲ ਕਰਕੇ ਜੀ ਲਿਆ ਕੇ ਕੰਧ ਨਾਲ ਜੀ ਆਪਣੀ ਸਾਈਡ ਪਹੁੰਚਾ ਲਈ ਨੇ ਉਹਨੇ।